19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਬਾਲੀਵੁੱਡ ਦੇ ਮਸ਼ਹੂਰ ਐਕਟਰ Sanjay Dutt ਤੇ ਪੰਜਾਬੀ ਗਾਇਕ Gippy Grewal ਕੈਲੀਫੋਰਨੀਆ 'ਚ ਆਪਣੇ ਪਰਿਵਾਰ ਦੇ ਨਾਲ ਇਕੱਠੇ ਸਮਾਂ ਬਤੀਤ ਕਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Sanjay Dutt Gippy Grewal ਦੇ ਘਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਨਾਲ ਕਾਫੀ ਸਮਾਂ ਬਤੀਤ ਕੀਤਾ। ਤਸਵੀਰਾਂ 'ਚ Gippy Grewal ਦੀ ਪਤਨੀ ਤੇ ਉਹਨਾਂ ਦੇ ਤਿੰਨੋਂ ਬੇਟੇ ਖੂਬ ਮਸਤੀ ਕਰ ਰਹੇ ਨੇ। ਇਹ ਤਸਵੀਰਾਂ Gippy Grewal ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਨੇ ਤੇ ਇਸ ਦੇ ਨਾਲ ਹੀ Gippy Grewal ਨੇ Sanjay Dutt ਨਾਲ ਆਪਣੇ ਛੋਟੇ ਬੇਟੇ ਗੁਰਬਾਜ਼ ਦੀ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਦਾ ਬੇਟਾ Sanjay Dutt ਨੂੰ ਟੈਟੂ ਦਿਖਾਉਣ ਲਈ ਕਹਿੰਦਾ ਹੈ। ਤੇ ਤੁਸੀਂ ਵੀ ਦੇਖੋ ਇਹ ਪਿਆਰੀ ਵੀਡੀਓ। ਦੱਸ ਦਈਏ ਕਿ ਹਜੇ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ ਹੈ ਕਿ Sanjay Dutt ਦੀ ਮੁਲਾਕਾਤ Gippy Grewal ਦੇ ਨਾਲ ਕਿਉਂ ਹੋਈ। ਇਸ ਦੇ ਨਾਲ ਹੀ Sanjay Dutt ਨਾਲ ਹੋਰ ਵੀ ਕਈ ਫੇਮਸ ਚਿਹਰੇ ਸ਼ਾਮਲ ਸਨ। ਇਸ ਤੋਂ ਪਹਿਲਾਂ ਵੀ Gippy Grewal Sanjay Dutt ਨਾਲ ਸਮਾਂ ਬਿਤਾ ਚੁੱਕੇ ਨੇ, ਜਦੋਂ 2023 'ਚ Sanjay Dutt ਨੇ ਇੱਕ ਪੋਸਟ ਪਾ ਕੇ ਆਪਣੀ ਨਵੀਂ ਫਿਲਮ ਬਾਰੇ ਦੱਸਿਆ ਸੀ ਕਿ Gippy Grewal ਨਾਲ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਆਉਣ ਵਾਲੀ ਹੈ, ਜਿਸ ਦਾ ਨਾਂ ਸ਼ੇਰਾਂ ਦੀ ਕੌਮ ਹੈ। ਜ਼ਿਕਰ ਖਾਸ ਹੈ ਕਿ Sanjay Dutt ਦੀ Gippy Grewal ਨਾਲ ਖਾਸ ਮੁਲਾਕਾਤ ਤੇ ਵਾਇਰਲ ਹੋ ਰਹੀਆਂ ਤਸਵੀਰਾਂ ਨੇ ਸਭ ਦਾ ਦਿਲ ਜਿੱਤ ਲਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਬਾਲੀਵੁੱਡ ਦੇ ਮਸ਼ਹੂਰ ਐਕਟਰ Sanjay Dutt ਤੇ ਪੰਜਾਬੀ ਗਾਇਕ Gippy Grewal ਕੈਲੀਫੋਰਨੀਆ 'ਚ ਆਪਣੇ ਪਰਿਵਾਰ ਦੇ ਨਾਲ ਇਕੱਠੇ ਸਮਾਂ ਬਤੀਤ ਕਰ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Sanjay Dutt Gippy Grewal ਦੇ ਘਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਰਿਵਾਰ ਨਾਲ ਕਾਫੀ ਸਮਾਂ ਬਤੀਤ ਕੀਤਾ। ਤਸਵੀਰਾਂ 'ਚ Gippy Grewal ਦੀ ਪਤਨੀ ਤੇ ਉਹਨਾਂ ਦੇ ਤਿੰਨੋਂ ਬੇਟੇ ਖੂਬ ਮਸਤੀ ਕਰ ਰਹੇ ਨੇ। ਇਹ ਤਸਵੀਰਾਂ Gippy Grewal ਨੇ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀਆਂ ਨੇ ਤੇ ਇਸ ਦੇ ਨਾਲ ਹੀ Gippy Grewal ਨੇ Sanjay Dutt ਨਾਲ ਆਪਣੇ ਛੋਟੇ ਬੇਟੇ ਗੁਰਬਾਜ਼ ਦੀ ਵੀਡੀਓ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਦਾ ਬੇਟਾ Sanjay Dutt ਨੂੰ ਟੈਟੂ ਦਿਖਾਉਣ ਲਈ ਕਹਿੰਦਾ ਹੈ। ਤੇ ਤੁਸੀਂ ਵੀ ਦੇਖੋ ਇਹ ਪਿਆਰੀ ਵੀਡੀਓ। ਦੱਸ ਦਈਏ ਕਿ ਹਜੇ ਇਸ ਗੱਲ ਦੀ ਜਾਣਕਾਰੀ ਨਹੀਂ ਮਿਲੀ ਹੈ ਕਿ Sanjay Dutt ਦੀ ਮੁਲਾਕਾਤ Gippy Grewal ਦੇ ਨਾਲ ਕਿਉਂ ਹੋਈ। ਇਸ ਦੇ ਨਾਲ ਹੀ Sanjay Dutt ਨਾਲ ਹੋਰ ਵੀ ਕਈ ਫੇਮਸ ਚਿਹਰੇ ਸ਼ਾਮਲ ਸਨ। ਇਸ ਤੋਂ ਪਹਿਲਾਂ ਵੀ Gippy Grewal Sanjay Dutt ਨਾਲ ਸਮਾਂ ਬਿਤਾ ਚੁੱਕੇ ਨੇ, ਜਦੋਂ 2023 'ਚ Sanjay Dutt ਨੇ ਇੱਕ ਪੋਸਟ ਪਾ ਕੇ ਆਪਣੀ ਨਵੀਂ ਫਿਲਮ ਬਾਰੇ ਦੱਸਿਆ ਸੀ ਕਿ Gippy Grewal ਨਾਲ ਉਹਨਾਂ ਦੀ ਪਹਿਲੀ ਪੰਜਾਬੀ ਫਿਲਮ ਆਉਣ ਵਾਲੀ ਹੈ, ਜਿਸ ਦਾ ਨਾਂ ਸ਼ੇਰਾਂ ਦੀ ਕੌਮ ਹੈ। ਜ਼ਿਕਰ ਖਾਸ ਹੈ ਕਿ Sanjay Dutt ਦੀ Gippy Grewal ਨਾਲ ਖਾਸ ਮੁਲਾਕਾਤ ਤੇ ਵਾਇਰਲ ਹੋ ਰਹੀਆਂ ਤਸਵੀਰਾਂ ਨੇ ਸਭ ਦਾ ਦਿਲ ਜਿੱਤ ਲਿਆ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।